ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਭਾਵੇਂ ਕਿ ਇਸ ਸਮੇਂ ਚਾਰੇ ਪਾਸੇ ਬੌਣੇ ਰੋਗ ਦਾ ਰੌਲਾ ਹੈਗਾ ਹੈ, ਜਿਵੇਂ ਕਿ ਤੁਸੀਂ ਜਾਣ ਚੁੱਕੇ ਹੋ, ਮੈਂ ਪਹਿਲਾਂ ਦੋ ਤੋਂ ਤਿੰਨ ਵੀਡੀਓ ਇਸ ਸੰਬੰਧੀ ਪਾ ਚੁੱਕਾ ਕਿ ਅੱਜ ਮੈਂ ਫਿਰੋਜ਼ਪੁਰ ਦੇ ਉਹ ਏਰੀਆ ਜਿਹੜਾ ਕਿ ਬਾਰਡਰ ਦੇ ਨਾਲ ਲੱਗਦਾ, ਇਹਨਾਂ ਪਿੰਡਾਂ ਦੇ ਵਿੱਚ ਗਿਆ ਸੀਗਾ। ਪਿੰਡਾਂ ਦਾ ਨਾਮ ਮੈਂ ਇਸ ਕਰਕੇ ਲੈ ਰਿਹਾ ਕਿਉਂਕਿ ਕਈ ਸਾਰੇ ਪਿੰਡਾਂ ਦੇ ਹਾਲਾਤ ਬਰਾਬਰ ਹੀ ਨੇ। ਭਾਵੇਂ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨਾ ਕੁ ਮੈਂ ਦੇਖਿਆ, ਮੈਨੂੰ ਕੋਈ ਵੀ ਬੂਟਾ ਇਹੋ ਜਿਹਾ ਨਹੀਂ ਲੱਗਿਆ ਕਿ ਜਿਹਨੂੰ ਮੈਂ ਕਹਿ ਰੱਖਾਂ ਕਿ ਵਾਇਰਸ ਕਰਕੇ ਬੌਣਾ ਹੋਇਆ। ਪਰੰਤੂ ਇੱਕ ਚੀਜ਼ ਦੇਖਣ ਦੇ ਵਿੱਚ ਆਈ ਹੈ ਕਿ ਤੁਸੀਂ ਆਹ ਵੀਡੀਓ ਦੇਖੋ ਸਾਈਡ ਵਾਲੀ, ਖੇਤ ਦੇ ਵਿੱਚ ਕੀ ਹੋ ਗਿਆ? ਖੇਤ ਦੇ ਵਿੱਚ ਆਹ ਲਾਈਨ ਪੂਰੀ ਬੌਣੀ ਰਹਿ ਗਈ, ਬੂਟਿਆਂ ਨੇ ਫੋਟ ਹੀ ਨਹੀਂ ਕੀਤੀ। ਪਰੰਤੂ ਇਹ ਬੌਣਾ ਰੋਗ ਨਹੀਂ ਹੈਗਾ, ਧਿਆਨ ਰੱਖਿਓ ਜੋ। ਹੁਣ ਇੱਥੇ ਹੋਇਆ ਕੀ ਹੈ? ਪੱਤੇ ਜੰਗਾਲੇ ਹੋ ਗਏ, ਪੱਤੇ ਜੰਗਾਲੇ ਹੈ ਤੇ ਬੂਟਾ ਜਿਹੜਾ ਹੈਗਾ ਫੋਟ ਨਹੀਂ ਕਰ ਰਿਹਾ। ਇਹ ਖੈਰਾ ਡਿਜ਼ੀਜ਼ ਹੈ ਜਿਹੜੀ ਕਿ zinc ਦੀ ਘਾਟ ਕਰਕੇ ਆਉਂਦੀ ਹੈ। ਮੈਂ ਇਹਨਾਂ ਪਿੰਡਾਂ ਦੇ ਵਿੱਚ ਅੱਜ ਕਾਫੀ ਖੇਤ ਦੇਖੇ ਜਿੱਥੇ ਕਿ ਮੈਨੂੰ ਦੇਖਣ ਚ ਆਇਆ ਕਿ zinc ਦੀ ਘਾਟ ਹੈ। ਈਵਨ ਕਿ ਜਿਵੇਂ ਮੈਂ ਇੱਕ ਪਹਿਲਾਂ ਵੀਡੀਓ ਅਪ ਸ਼ੇਅਰ ਕੀਤੀ ਹੈ ਜਾਂ ਮੈਂ ਆਹ ਵੀਡੀਓ ਸ਼ੇਅਰ ਕਰ ਰਿਹਾ, ਕੁਝ ਖੇਤ ਤਾਂ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਖੇਤਾਂ ਦੇ ਵਿੱਚ zinc ਦੀ ਬਹੁਤ ਜ਼ਿਆਦਾ ਘਾਟ ਆਈ ਹੋਈ ਹੈ। ਤਾਂ ਫਿਰ ਜੇਕਰ ਕਿਤੇ ਆਹ ਸਥਿਤੀ ਹੈ, ਜਿਵੇਂ ਕਿ ਇਸ ਖੇਤ ਦੇ ਵਿੱਚ ਨਾਲ ਵੀਡੀਓ ਚੱਲ ਰਹੀ ਹੈ, ਇਸ ਨੂੰ ਤੁਸੀਂ ਦੇਖ ਰਹੇ ਹੋ, ਜੇਕਰ ਇਹੋ ਜਿਹੀ ਸਥਿਤੀ ਹੈਗੀ ਹੈ ਤਾਂ ਉਸ ਸਥਿਤੀ ਦੇ ਵਿੱਚ ਤੁਹਾਨੂੰ ਜ਼ਮੀਨ ਦੇ ਵਿੱਚ zinc ਦੁਬਾਰਾ ਤੋਂ ਪਾਉਣੀ ਪਊਗੀ ਇੱਕੀ ਜਾਂ ਤੇਤੀ ਪਰਸੈਂਟ ਵਾਲੀ, ਉਹਦੇ ਨਾਲ ਤੁਹਾਨੂੰ zinc ਦਾ ਸਪਰੇਅ ਵੀ ਕਰਨਾ ਪਵੇਗਾ। ਤੇ ਇੱਥੇ ਜਿਹੜੇ ਹੈਗੇ ਆ, ਮੈਂ ਪੈਕਟ ਨਹੀਂ ਦਿਖਾ ਸਕਦਾ ਕਿਉਂਕਿ ਫਿਰ ਕਈ ਕੰਪਨੀ ਵਾਲੇ ਆਬਜੈਕਸ਼ਨ ਕਰਦੇ ਆ, ਪਰੰਤੂ ਇੱਥੇ ਇਹੋ ਇਹੋ ਜਿਹੇ ਪੈਕਟ ਪਏ ਨੇ ਜਿਹਦੇ ਵਿੱਚ ਕਿਸਾਨ ਨੂੰ ਜਿਹੜਾ ਹੈਗਾ ਮਾਈਕੋਰਾਈਜ਼ਾ ਵੀ ਪਵਾ ਦਿੱਤਾ ਗਿਆ, ਕਿਸਾਨ ਨੂੰ ਜਿਹੜਾ ਹੈਗਾ ਦਾਣੇਦਾਰ ਵੀ ਪਵਾ ਦਿੱਤਾ futar ਵਾਸਤੇ, ਕਿਸਾਨ ਨੂੰ ਬਾਰਾਂ ਤਰੇੜ ਵੀ ਪਵਾ ਦਿੱਤਾ, ਇਸ ਤੋਂ ਇਲਾਵਾ ਦੋ ਤਿੰਨ ਚੀਜ਼ਾਂ ਹੋਰ ਵੀ ਪਵਾ ਦਿੱਤੀਆਂ ਗਈਆਂ। ਜੇ ਕੋਈ ਕਹੇਗਾ ਮੈਂ ਪੈਕਟ ਉਸ ਨੂੰ ਪਰਸਨਲੀ ਭੇਜ ਸਕਦਾ। ਤਾਂ ਉਸ ਦੇ ਬਾਵਜੂਦ ਠੀਕ ਨਹੀਂ ਹੋਇਆ। ਕਿਸਾਨ ਵੀਰ ਕਹਿ ਰਿਹਾ ਕਿ ਅਸੀਂ ਤੇ ਇੱਥੇ ਹਾਰਮੋਨ ਦਾ ਜਿਬਰੈਲਿਕ ਐਸਿਡ ਦਾ ਸਪਰੇਅ ਕਰਦੇ ਆ, ਫਿਰ ਜਾ ਕੇ ਗੱਲ ਹੁੰਦੀ ਹੈ। ਇਹ ਟਿਪੀਕਲ zinc ਦੀ ਘਾਟ ਹੈ। ਜਦੋਂ ਮੈਂ ਇਸ ਖੇਤ ਨੂੰ ਦੇਖਿਆ, ਜਿਹੜੇ ਹਰੇ ਬੂਟੇ ਹੈਗੇ ਆ ਉਹਨਾਂ ਦੇ ਉੱਪਰ ਵੀ jangal ਹੈ। ਕਿਸਾਨ ਵੀਰਾਂ ਨੇ ਦੱਸਿਆ ਕਿ ਜਦੋਂ ਅਸੀਂ ਤੁਹਾਡੀ ਵੀਡੀਓ ਦੇਖੀ, ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਹੈਗਾ ਇਹਨਾਂ ਖੇਤਾਂ ਦੇ ਵਿੱਚ zinc ਦੀ ਸਪਰੇਅ ਕੀਤੀ, ਕੁਝ ਪ੍ਰੋਗਰੈਸ ਹੋਈ। ਪਰੰਤੂ ਇੱਕ ਚੀਜ਼ ਦਾ ਧਿਆਨ ਰੱਖੋ, ਕਿਸੇ ਵੀ ਖੇਤ 'ਚ ਜਿੱਥੇ zinc ਦੀ ਘਾਟ ਆਉਂਦੀ ਆ, ਜਿੱਥੇ ਖੇਤ ਕਰਾਏ ਹੋਏ ਆ, ਜਿੱਥੇ ਇੱਕ ਨਵੇਂ ਖੇਤਾਂ ਵਿੱਚ ਜਿਹੜਾ ਹੈਗਾ jhona ਲੱਗਣਾ ਸ਼ੁਰੂ ਹੋਇਆ ਹੈ, ਧੌੜੀਆਂ ਦੇ ਵਿੱਚ zinc ਦੀ ਘਾਟ ਆਉਂਦੀ ਹੈ, ਧੌੜੀਆਂ ਦੇ ਵਿੱਚ jhona ਛੋਟਾ ਰਹਿ ਜਾਂਦਾ, jhona ਬੌਣਾ ਰਹਿ ਜਾਂਦਾ, ਝੋਨੇ ਦੀਆਂ ਜਿਹੜੀਆਂ ਹੈਗਾ ਜੇ ਪੱਤੇ ਜੰਗਾਲੇ ਹੋ ਜਾਂਦੇ ਆ, ਪੱਤੇ ਪਾਟ ਜਾਂਦੇ ਆ, jhona ਫੋਟ ਨਹੀਂ ਕਰਦਾ, ਆਖਰ 'ਚ ਆ ਕੇ ਝੋਨੇ 'ਚ ਫੋਕ ਬਣਦੀ ਹੈ, ਤਾਂ ਉੱਥੇ zinc ਦੀ ਮਾਤਰਾ ਪੂਰੀ ਕਰੋ। ਜੇਕਰ zinc ਦੇ ਤੁਸੀਂ ਇੱਕ ਵਾਰੀ ਪਾ ਚੁੱਕੇ ਹੋ, ਦੁਬਾਰਾ ਤੋਂ ਫਿਰ ਇੱਕੀ ਪਰਸੈਂਟ ਵਾਲੀ ਜਿਹੜੀ ਹੈਗੀ ਛੇ ਸੱਤ ਕਿਲੋ ਜਾਂ ਤੇਤੀ ਪਰਸੈਂਟ ਵਾਲੀ ਪੰਜ ਛੇ ਕਿਲੋ zinc ਪਾਉਣ ਦੀ ਕੋਸ਼ਿਸ਼ ਕਰੋ ਤੇ ਨਾਲ zinc ਦਾ ਸਪਰੇਅ ਕਰੋ ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ। ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਘੱਟੋ ਘੱਟ ਮੇਰਾ ਬਾਰਡਰ ਏਰੀਆ, ਠੀਕ ਹੈ, ਇੱਕ ਦੂਜੇ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਤੁਹਾਡੇ ਝਾੜ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਤਾਂ zinc ਬਣੀ ਹੋਈ ਹੈ ਤੇ ਤੁਸੀਂ ਜਿਹੜਾ ਹੈਗਾ ਚੀਜ਼ਾਂ ਹੋਰ ਤੇ ਜਿਹੜਾ ਹੈਗਾ ਪੈਸਾ ਖਰਾਬ ਕਰ ਰਹੇ ਹੋ, ਕਿਉਂਕਿ ਇਹ ਬੰਦੇ ਤਾਂ ਪਹਿਲਾਂ ਹੀ ਨੁਕਸਾਨੇ ਜਾਂਦੇ ਆ। ਕਦੇ ਇਹਨਾਂ ਦਾ ਪਾਣੀ ਚੜ੍ਹ ਕੇ ਆ ਗਿਆ, ਕਦੇ ਪਾਕਿਸਤਾਨ ਦੇ ਨਾਲ ਜੰਗ ਲੱਗ ਗਈ, ਬਹੁਤ ਸਾਰੇ ਹਾਲਾਤ ਨੇ, ਇਹਨਾਂ ਦੀਆਂ ਆਪਣੀਆਂ ਔਕੜਾਂ ਨੇ, ਲੇਕਿਨ ਉਹਦੇ ਬਾਵਜੂਦ ਆਹ ਜਿਹੜੀ ਚੀਜ਼ ਹੈ ਇਹਦਾ ਤੁਸੀਂ ਧਿਆਨ ਰੱਖੋਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।